ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖੋ ਬਈ ਕੀ ਚੱਲ ਰਿਹਾ ਤੇ ਜਮਾਂ ਬਈ ਕਲਯੁੱਗ ਆ ਗਿਆ।
ਦੇਖੋ ਬਈ, ਇਸ ਬੰਦੇ ਨੇ ਨਾ ਜਮਾਂ ਭੋਰਾ ਨਹੀਂ ਸ਼ਰਮ ਮੰਨੀ ਤੇ ਆਪਣੀ ਧੀਆਂ ਵਰਗੀ ਹੈ ਇਹ ਕੁੜੀ, ਤੇ ਘਰੇ ਸੱਦ ਕੇ ਨਾ ਕੰਮ ਕਰਵਾਉਣ ਦੇ ਲਈ ਬਹਾਨੇ ਦੇ ਨਾਲ ਤੇ ਲਾਲਚ ਦਿੱਤਾ ਇਸ ਕੁੜੀ ਨੂੰ, ਤੇ ਦੇਖੋ ਬਈ ਕਿਹੋ ਜਿਹੀਆਂ ਹਰਕਤਾਂ ਕਰਦਾ ਇਹ ਬੰਦਾ। ਦੇਖੋ, ਜਦੋਂ ਇਹਦਾ ਪਤਾ ਲੱਗਿਆ ਨਾ ਵੀ ਕਿ ਇਹ ਘਰ ਵਿੱਚ ਇਹ ਕੋਈ ਗਲਤ ਕੰਮ ਕਰਦਾ, ਤਾਂ ਦੇਖੋ ਬਈ ਗੁਆਂਢੀਆਂ ਨੇ ਦੇਖੋ ਬਈ ਬਾਹਰ ਖਲ੍ਹਾ ਕੇ ਨਾ ਤਾਂ ਦੇਖੋ ਆਸੇ-ਪਾਸੇ ਤਲਾਸ਼ੀ ਲੈਤੀ। ਇਹੋ ਜਿਹੇ ਬੰਦੇ ਆਪਣੇ ਪਰਿਵਾਰ ਨੂੰ ਕੀ ਸਿੱਖਿਆ ਦੇ ਦੇਣਗੇ? ਜਦੋਂ ਇਸ ਬੰਦੇ ਨੂੰ ਪੁੱਛਿਆ ਜਾਂਦਾ ਵੀ ਤੇਰੇ ਨਾਲ ਕੌਣ ਸੀਗਾ, ਵੀ ਕੌਣ ਅੰਦਰ ਤੁਸੀਂ ਲੈ ਕੇ ਆਏ ਹੋ, ਇਹ ਬੰਦਾ ਕੁਛ ਨਹੀਂ ਕੁਛ ਨਹੀਂ ਕਰਨ ਲੱਗ ਜਾਂਦਾ। ਤੇ ਦੇਖੋ ਬਈ ਅਗਲਿਆਂ ਨੇ ਮੰਜੇ ਥੱਲੋਂ ਕੱਢ ਲਈ ਕੁੜੀ, ਤੇ ਐਡਾ ਬੇਸ਼ਰਮ ਬੰਦਾ ਕਦੇ ਵੀ ਨਹੀਂ ਦੇਖਿਆ ਹੋਣਾ ਬਈ। ਇਨਸਾਨੀਅਤ ਦੇਖੋ ਬਈ ਜਮਾਂ ਗਿਰ ਚੁੱਕੀ ਹੈ। ਤੇ ਦੇਖੋ ਬਈ ਆਪਣੀ ਧੀ ਵਾਂਗੂ ਦੇਖੋ ਇਹ ਕੁੜੀ ਹੈ, ਤੇ ਉਹਦੇ ਨਾਲ ਗਲਤ ਕੰਮ ਕਰਨ ਲੱਗਿਆ ਸੀਗਾ ਤੇ ਮੌਕੇ 'ਤੇ ਹੀ ਫੜ ਲਿਆ। ਇਹੋ ਜਿਹੇ ਬੰਦਿਆਂ ਨੂੰ ਬਈ ਕਮੈਂਟਾਂ ਵਿੱਚ ਪਾਓ ਲਾਹਨਤਾਂ, ਜਿਹੜੇ ਇਨਸਾਨੀਅਤ ਭੁੱਲ ਜਾਂਦੇ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।